ਵੀਰੇ, ਗੇੜਾ ਕੱਢ ਕੇ ਦੇਖ ਲਾਂ ਮੈਂ?
ਪੈਸੇ ਦੇ ਤੇ ਚਲਾ ਕੇ ਦੇਖ।
ਤੁਸੀਂ ਉਹ ਬੰਦੇ ਨੂੰ ਨਾ ਖੁਸ਼ੀਆਂ ਦਿੱਤੀਆਂ ਨੇ, ਅਗਲਾ ਤੁਹਾਨੂੰ ਤਾਂ ਦੁਆ ਦੇ ਕੇ ਗਿਆ।
ਚੱਲ ਚੰਗਾ ਯਾਰ, ਮੈਂ ਫੇਰ ਕਰਦਾ ਤੈਨੂੰ ਭਰਾ। ਓਕੇ।
ਉਹ ਹਾਂਜੀ, ਕਿੱਦਾਂ?
ਓਕੇ। ਸਤਿ ਸ਼੍ਰੀ ਅਕਾਲ ਮਨਿੰਦਰ ਸਿੰਘ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ?
ਠੀਕ ਠਾਕ?
ਵਧੀਆ ਵਧੀਆ ਵਧੀਆ। ਹੋਰ ਸੁਣਾ, ਕਿੱਧਰ ਚੱਲਿਆ?
ਬਹੁਤ ਵਧੀਆ। ਉਹ ਮੈਂ ਐਕਟਿਵਾ ਲਾਈ ਹੋਈ ਸੀ ਨਾ ਸੇਲ 'ਤੇ, ਤੁਹਾਨੂੰ ਪਤਾ ਹੀ ਆ।
ਹਾਂ ਹਾਂ ਹਾਂ।
ਬਸ ਉਹਦਾ ਹੀ ਕਰਨ ਲੱਗਿਆ ਸੌਦਾ ਜਿਹਾ।
ਯਾਰ ਐਕਟਿਵਾ ਦਾ ਮੈਨੂੰ ਵੀ ਚਾਹੀਦੀ, ਤੈਨੂੰ ਕਿਹਾ ਮੈਨੂੰ ਦੇ ਦੇ ਯਾਰ, ਲੈ ਲਾ ਜਿਹੜਾ 15-20 ਹਜ਼ਾਰ ਲੈਣਾ।
15-20 ਹਜ਼ਾਰ?
ਹੋਰ?
ਉਹ ਨਾ ਉਹ ਭਰਾਵਾ, ਮੇਰਾ ਸੌਦਾ ਹੋ ਗਿਆ ਹੋਇਆ 30-35 ਹਜ਼ਾਰ ਰੁਪਏ ਦਾ।
ਉਹ ਤੂੰ ਦੇ ਕੇ ਲਾਂਭੇ ਕਰ ਮੈਨੂੰ, ਲੈ ਚੱਕ 20,000 ਮੈਂ ਦੇ ਦਿੰਦਾ, ਹੋਰ ਦੱਸ।
35। ਉਹ ਯਾਰ ਘੱਟ।
ਓਏ ਇੰਨਾ ਕੀ ਮੁੱਲ ਹੈ ਯਾਰ ਇਹਦਾ?
ਉਹ ਮੇਰਾ ਹੋ ਗਿਆ ਹੋਇਆ, OLX 'ਤੇ ਮੈਂ ਪਾਈ ਸੀਗੀ, 35,000 ਦਾ ਸੌਦਾ ਹੋ ਗਿਆ ਹੋਇਆ ਮੇਰਾ।
ਚੱਲ ਬਾਕੀ ਮਰਜ਼ੀ ਹੈ ਤੇਰੀ, ਲੈਣੀ ਮੈਂ ਵੀ ਸੀਗੀ। ਚੱਲ ਐਂ ਕਰ, ਤੂੰ ਜਾਇਆ ਭਰਾ, ਮੈਨੂੰ ਥੋੜ੍ਹਾ ਜਿਹਾ ਕੰਮ ਹੈ।
ਚੱਲ ਠੀਕ ਆ, ਮੈਂ ਜਾਂਦਾ।
ਓਕੇ।
ਉਹ ਹਾਂਜੀ, ਕਿੱਧਰ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਹੋ?
ਕਿੱਦਾਂ ਭਾਜੀ, ਠੀਕ ਹੋ?
ਵਧੀਆ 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 ਵਧੀਆ। ਆ ਜਾਓ, ਵਿਹਲੇ ਚੱਲੀਏ ਮਾੜਾ ਜਿਹਾ।
ਲੈ ਮੈਂ ਤਾਂ ਉੱਦਾਂ ਮਿਲਣ ਆਇਆ ਸੀ, ਮੈਨੂੰ ਨਾਲ ਹੀ ਵਗਾਰ ਪਾਤੀ। ਕਿੱਧਰ ਜਾਣਾ?
ਉਹ ਸਕੂਟਰੀ ਦਾ ਸੌਦਾ ਜਿਹਾ ਕੀਤਾ ਸੀ ਕਿਸੇ ਨਾਲ, ਉਹ ਬੰਦਾ ਦੇਖਣ ਆ ਰਿਹਾ।
ਅੱਛਾ,
ਆ ਚੱਲੀਏ ਮਾੜਾ ਜਾਈਏ।
OLX ਤੇ ਪਾਈ ਸੀ ਯਾਰ।
OLX 'ਤੇ।
OLX ਤੇ ਫਰਾਡ ਹੁੰਦੇ ਆ। ਚਲ ਮੈਂ ਤੇਰੇ ਨਾਲ ਚੱਲਦਾ, ਐਵੇਂ ਕੋਈ ਐਵੇਂ ਫਰਾਡ ਨਾ ਹੋ ਜਾਏ ਤੁਹਾਡੇ।
ਚਲੋ
ਜਾਇਓ ਯਾਰ, ਮੈਨੂੰ ਵੀ ਕਹਿੰਦਾ ਸੀ ਜਾਣ ਨੂੰ, ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ, ਤੁਸੀਂ ਜਾਇਓ।
ਹਾਂਜੀ ਹਾਂਜੀ, ਮਿਲਦੇ ਆ ਬਾਈ ਸ਼ਾਮ ਨੂੰ, ਪੈਸੇ ਆ ਹੀ ਜਾਣੇ, ਪਾਰਟੀ ਕਰਦੇ ਆ ਫਿਰ।
ਓਕੇ ਜੀ, ਓਕੇ। ਆ ਪਾਰਟੀ ਕਰਦੇ ਆ, ਓਕੇ ਠੀਕ ਹੈ।
ਚਲੋ ਮਿਲਦੇ ਆ, ਚਲੋ ਭਾਜੀ।
ਭਾਈ ਤੁਸੀਂ ਫੋਨ ਕੀਤਾ ਸੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਹ ਸਕੂਟਰੀ ਹੈ ਬਾਈ?
ਹਾਂਜੀ, ਆਹ ਸਕੂਟਰੀ ਆ ਵੀਰੇ, ਦੇਖ ਲਓ।
ਭਾਜੀ ਇੰਨੀ ਤਾਂ ਹੈ ਨਹੀਂ ਇਹ। 30 ਕੁ ਹਜ਼ਾਰ ਆਂਦੇ, 30,000 ਦੀ ਤਾਂ ਜਾਇਜ਼ ਸੀਗੀ।
ਸਕੂਟਰੀ ਵਧੀਆ ਵਾ। ਨਹੀਂ ਨਹੀਂ, ਉਹਦਾ ਸੌਦਾ ਜਿਹਾ ਤੇਰੇ ਨਾਲ ਪਹਿਲਾਂ ਹੀ ਹੋਇਆ 35,000, 35,000 ਤੋਂ ਘੱਟ ਤਾਂ ਆਪਾਂ ਦੇਣੀ ਨਹੀਂ।
ਅੱਛਾ ਜੀ। ਚਲੋ ਪਤਾ ਮੈਂ ਨਾ ਪੈਸੇ ਜਮ੍ਹਾਂ ਕੀਤੇ ਹੋਏ ਆ, ਮਹੀਨੇ ਦੀ ਮਹੀਨੇ ਆਪਦੇ ਜਮ੍ਹਾਂ ਕਰਦਾ ਸੀ ਪੈਸੇ।
ਮੈਂ ਛੱਡ ਕੇ ਆਇਆ ਪਿੱਛੇ ਬੰਦਾ ਫਿਰ।
ਉਹ ਭੈਣ ਮੇਰੀ ਜਾਂਦੀ ਹੈ ਕਾਲਜ, ਅੱਜ ਕੱਲ੍ਹ ਤੁਹਾਨੂੰ ਪਤਾ ਮਾਹੌਲ ਹੈ ਨਹੀਂ ਗਾ, ਅਤੇ ਉਸ 5000 ਉਹਦੇ 'ਚ ਹੁਣ ਉਹਦਾ ਰੱਖਿਆ ਹੋਇਆ ਫੀਸ ਦਾ, ਨਹੀਂ ਤਾਂ ਮੈਂ ਤੁਹਾਨੂੰ 35 ਦੇ ਦਿੰਦਾ ਬਾਈ।
ਜਾਂ ਪਿੱਛੇ ਮੈਂ 40 ਛੱਡ ਕੇ ਆਇਆ, ਮੈਂ ਕਿਹਾ ਤੇਰੇ ਨਾਲ ਜ਼ੁਬਾਨ ਹੋ ਗਈ ਆ, ਤਾਂ ਕਰਕੇ ਮੈਂ ਤੈਨੂੰ 35 ਦੇ ਰਿਹਾ, ਨਹੀਂ ਤਾਂ ਮੈਂ 40 ਮੁੰਡਾ ਦਿੰਦਾ ਸੀ ਪਿੱਛੇ ਮੈਨੂੰ।
ਚਲੋ ਠੀਕ ਹੈ ਜੀ। ਵੀਰੇ, ਗੇੜਾ ਕੱਢ ਕੇ ਦੇਖ ਲਾਂ ਮੈਂ?
ਪੈਸੇ ਦੇ ਤੇ ਚਲਾ ਕੇ ਦੇਖ ਲੈ, ਤੇਰੀ ਹੋਈ ਆ ਉਸ ਤੋਂ ਬਾਅਦ।
ਜੇ ਵੀਰੇ ਦਿਖਾ ਦਿੰਦੇ, ਇੱਕ ਗੇੜਾ ਕੱਢ ਹੀ ਲੈਂਦਾ ਮੈਂ।
ਪੈਸੇ ਤਾਂ ਦੇ, ਫਿਰ ਗੇੜਾ ਵੀ ਕੱਢ ਲਈ।
ਕਿਉਂਕਿ ਮੇਰੀ ਭੈਣ ਨੇ ਲੈਣੀ ਆ ਨਾ ਸਕੂਟਰੀ, ਫਿਰ ਮੁੜ ਕੇ ਖਰਾਬੀ ਆਈ ਕੋਈ ਮੁੜ ਕੇ।
ਉਹ ਮਾੜੀ ਚੀਜ਼ ਥੋੜ੍ਹੀ ਦੇਵਾਂਗੇ ਤੈਨੂੰ।
ਆਹ ਲਓ ਵੀਰੇ,
ਕਿੰਨੇ ਆ?
30,000 ਰੁਪਈਆ ਜੀ।
ਉਹ ਯਾਰ ਤੈਨੂੰ ਮੈਂ 35 ਕਿਹਾ, ਤੂੰ ਫੇਰ 30 ਫੜਾਈ ਜਾਂਦਾ।
ਭਾਜੀ, 5000 ਮੈਂ ਫੀਸ ਵਾਸਤੇ ਰੱਖਿਆ, ਮੈਂ ਕਾਲਜ ਦੀ ਫੀਸ ਦੇਣੀ ਆ ਆਪਣੀ।
ਉਹ ਯਾਰ ਮੈਂ ਥੋੜ੍ਹੀ ਠੇਕਾ ਲਿਆ ਫੀਸ ਦਾ ਯਾਰ, ਤੂੰ ਦੇਖ ਕਿੱਦਾਂ ਕਰਨੀ ਆ। ਮੈਂ 35 ਤੋਂ ਘੱਟ ਨਹੀਂ ਦੇਣੀ, ਤੈਨੂੰ ਦੱਸਤਾ ਹੋਇਆ ਮੈਂ।
ਚਲੋ ਲੈ ਲਓ ਭਾਈ, ਫਿਰ ਮੈਨੂੰ ਤਾਂ ਚਾਹੀਦੀ ਹੈ ਜੀ। ਠੀਕ ਹੈ ਜੀ।
ਆ ਹੁਣ ਦੇਖ ਲੈ ਚਲਾ ਕੇ, ਕੋਈ ਨਹੀਂ।
ਠੀਕ ਹੈ ਜੀ, ਅਤੇ ਕਾਗਜ਼ੀ ਕਾਰਵਾਈ।
ਬਾਕੀ ਕਾਗਜ਼ੀ ਕਾਰਵਾਈ ਆਪਾਂ ਕਰ ਲਾਂਗੇ ਕੱਲ੍ਹ ਨੂੰ, ਆ ਜੀ।
ਠੀਕ ਹੈ ਭਾਈ, ਚਲੋ ਠੀਕ ਹੈ ਜੀ।
ਵੀਰੇ ਆਹ ਕੀ ਕੀਤਾ ਤੁਸੀਂ?
ਕੱਢਤੀ ਆਪਾਂ ਐਕਟਿਵਾ।
ਵੀਰੇ ਮੈਨੂੰ ਤਾਂ ਇਹ ਲੱਗਦਾ ਜੇ ਤੁਹਾਡੀ ਐਕਟਿਵਾ ਉਹਦਾ ਰੇਟ ਮੈਨੂੰ ਲੱਗਦਾ 15,000 ਵੀ ਨਹੀਂ ਸੀਗਾ।
ਰੇਟ ਤਾਂ ਉਹਦਾ 15-17 ਹਜ਼ਾਰ ਹੀ ਆ, ਮੜਤੀ ਆਪਾਂ ਡਬਲ ਰੇਟ 'ਚ 35,000। ਦੇਖਿਆ ਤੇਰੇ ਸਾਹਮਣੇ ਮਿੰਟ ਲਾਇਆ।
ਬਾਈ ਉਹ ਵੀ ਉਹੋ ਜਿਹਾ, 35,000 ਪੂਰਾ ਦੇ ਗਿਆ। ਮਾਤੜ ਸਾਥੀ ਬੰਦਾ ਸੀਗਾ, ਨਾਲੇ ਤੁਹਾਨੂੰ ਆਪਣੀ ਮਜਬੂਰੀ ਵੀ ਗਿਣਾ ਰਿਹਾ ਸੀਗਾ ਕਿ ਉਹਦੀ ਸਿਸਟਰ ਨੇ ਨਾ ਕਾਲਜ ਲੈ ਕੇ ਜਾਣੀ ਆ। ਪਰ ਤੁਸੀਂ ਯਾਰ ਗੱਲ ਤਾਂ ਸੁਣਦੇ ਉਹਦੀ। ਜੇ
ਕੋਈ ਤਾਂ ਨਾ ਮੈਸੇਜ 'ਚ ਮੇਰੀ ਪਹਿਲਾਂ ਹੀ ਗੱਲ ਹੋ ਗਈ ਸੀ, ਮੈਂ ਕਿਹਾ 35 ਤੋਂ ਘੱਟ ਮੈਂ ਦੇਣੀ ਹੋਈ ਨਹੀਂ।
ਵੀਰੇ ਤੁਹਾਨੂੰ ਵੀ ਤਾਂ ਪਤਾ ਨਾ ਤੁਹਾਡੀ ਐਕਟਿਵਾ 'ਚ ਪ੍ਰੋਬਲਮ ਹੈਗੀ ਆ, ਚਲਦੀ ਚਲਦੀ ਉਹ ਬੰਦ ਹੋ ਜਾਂਦੀ ਆ। 1000 2000 ਰੁਪਏ ਉਹ 'ਤੇ ਲੱਗਣ ਵਾਲਾ ਸੀਗਾ। ਤੁਸੀਂ 20,000 ਲੈ ਲੈਂਦੇ, 22,000 ਲੈ ਲੈਂਦੇ, 35,000 ਵੀਰੇ ਬਹੁਤ ਜ਼ਿਆਦਾ। ਉਹ ਵਿਚਾਰਾ ਕਹਿ ਤਾਂ ਰਿਹਾ ਸੀ ਮਹੀਨੇ ਦੀ ਮਹੀਨੇ ਪੈਸੇ ਜੋੜ ਕੇ। ਪਤਾ ਕੀ ਹੁੰਦਾ ਵੀਰੇ, ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀਗਾ ਉਹ। ਜੇ ਤੁਸੀਂ ਉਹ ਤੋਂ 20 ਵੀ ਲੈ ਲੈਂਦੇ ਨਾ, ਮੈਨੂੰ ਦੁੱਖ ਨਾ ਲੱਗਦਾ, ਪਰ ਕਿਸੇ ਦੀ ਮਿਹਨਤ ਮਜ਼ਦੂਰੀ ਦੀ ਕਮਾਈ ਦਾ ਨਜਾਇਜ਼ ਫਾਇਦਾ ਨਹੀਂ ਚੱਕੀਦਾ ਹੁੰਦਾ। ਆਪਣੇ ਫਾਇਦੇ ਲਈ ਬਾਈ ਉਹਨੇ ਕਿੰਨੀ ਪਤਾ ਨਹੀਂ ਕਿੰਨਾ ਟਾਈਮ ਲਾਇਆ ਹੋਣਾ, 10 ਮਹੀਨੇ, 12 ਮਹੀਨੇ, ਪਤਾ ਨਹੀਂ 2 ਸਾਲ ਲਾਤੇ ਹੋਣੇ ਆਪਣੀ ਭੈਣ ਨੂੰ ਸਕੂਟਰੀ ਲੈ ਕੇ ਦੇਣ ਲਈ। ਤੁਸੀਂ ਮਾੜਾ ਨਹੀਂ ਸਬਰ ਕੀਤਾ। ਅਗਲਾ ਵਿਚਾਰਾ ਇਹ ਵੀ ਕਹਿ ਰਿਹਾ ਸੀਗਾ ਕਿ ਭੈਣ ਦੀ ਫੀਸ ਦੇਣੀ ਆ, ਹੁਣ ਵਿਚਾਰਾ ਪਤਾ ਨਹੀਂ ਕਿੱਥੋਂ ਅਰੇਂਜ ਕਰੂਗਾ। ਮੇਰਾ ਤਾਂ ਕਹਿਣਾ ਇਹ ਆ ਬਾਈ, ਤੁਸੀਂ ਉਹਨੂੰ ਬੁਲਾਇਆ ਨਾ ਕਾਗਜ਼ੀ ਕਾਰਵਾਈ ਲਈ, ਜਿੰਨਾ ਤੁਹਾਡਾ ਜਾਇਜ਼ ਆ ਉਨੇ ਕੁ ਪੈਸੇ ਰੱਖ ਲਓ। ਜੇ ਤੁਹਾਡਾ ਈਮਾਨ ਮੰਨਦਾ ਬਾਕੀ ਦੇ ਪੈਸੇ ਮੋੜ ਦਿਓ ਬਾਈ, ਬਾਕੀ ਕੋਈ ਚੱਕਰ ਨਹੀਂ। ਆ ਜਾਓ ਹੁਣ ਆਪਾਂ ਘਰ ਨੂੰ ਚੱਲੀਏ।
ਇੱਕ ਮਿੰਟ ਯਾਰ,
ਕੀ ਹੋ ਗਿਆ ਵੀਰੇ?
ਮਾੜਾ ਜਿਹਾ ਫੋਨ ਕਰੀਏ ਉਹਨੂੰ।
ਕੀ?
ਹੈਲੋ ਭਾਜੀ, ਤੁਸੀਂ ਹੁਣੇ ਲੈ ਕੇ ਗਏ ਸੀ ਨਾ ਐਕਟਿਵਾ, ਨੇੜੇ ਹੀ ਹੋ? ਆਇਓ 2 ਮਿੰਟ। ਹਾਂਜੀ ਹਾਂਜੀ, 2 ਮਿੰਟ ਆ ਜਾਓ, ਫਿਰ ਕੰਮ ਸੀ।
ਅੱਛਾ, ਉਹਨਾਂ ਨੂੰ ਫੋਨ ਕੀਤਾ ਜਿਹੜੇ ਐਕਟਿਵਾ ਲੈ ਕੇ ਗਏ ਆ?
ਉਹਨੂੰ ਬੁਲਾ।
ਉਹ ਬੁਲਾਇਆ ਸੀ ਭਾਈ ਤੁਸੀਂ ਮੈਨੂੰ?
ਮੈਂ ਹੀ ਪੁੱਛਣਾ ਸੀ, ਦੇਖ ਲਈ ਚਲਾ ਕੇ ਐਕਟਿਵਾ ਠੀਕ ਆ?
ਹਾਂਜੀ ਠੀਕ ਹੈ ਜੀ, ਉੱਦਾਂ ਨਾ ਮਾੜੀ ਮੋਟੀ ਬੰਦ ਹੁੰਦੀ ਹੈ, ਮੇਰਾ ਹੈਗਾ ਯਾਰ ਦੋਸਤ, ਤੁਹਾਨੂੰ ਦਿਖਾ ਦੂੰਗਾ ਮੈਂ, ਜ਼ਿਆਦਾ ਪ੍ਰੋਬਲਮ।
ਉੱਦਾਂ ਪਸੰਦ ਆ?
ਹਾਂਜੀ ਹਾਂਜੀ।
ਮੈਂ ਆਰਸੀ ਦੇਣੀ ਸੀ, ਮੈਂ ਕਿਹਾ ਨਾਲੇ ਨਾਮ ਕਰਾ ਲਈ ਨਾ ਆਪਣੇ।
ਠੀਕ ਹੈ ਜੀ।
ਅਤੇ ਕਿੰਨੇ ਪੈਸੇ ਲਏ ਸੀ ਮੈਂ ਤੇਰੇ ਤੋਂ?
35,000 ਤਾਂ ਪੂਰਾ ਦੇ ਤਾ ਤੁਹਾਨੂੰ, ਹੋਰ ਤਾਂ ਮੇਰੇ ਕੋਲ ਹੈ ਨਹੀਂ ਗੇ ਭਾਅ ਜੀ ਪੈਸੇ।
ਉਹ ਨਹੀਂ ਨਹੀਂ, ਮੈਂ ਪੈਸੇ ਨਹੀਂ ਮੰਗ ਰਿਹਾ ਭਰਾਵਾ ਤੇਰੇ ਤੋਂ ਹੋਰ।
ਹਾਂਜੀ।
ਇੱਕ ਕੰਮ ਕਰ, ਇਹਦੀ ਅਸਲ 'ਚ ਕੀਮਤ ਹੈਗੀ 20,000 ਰੁਪਈਆ, ਮੈਂ ਤੇਰੇ ਤੋਂ ਪਹਿਲਾਂ ਹੀ ਵੱਧ ਲਏ ਸੀਗੇ, ਆਹ ਫੜ 15,000 ਰੁਪਈਆ।
ਅੱਛਾ ਜੀ। ਠੀਕ ਹੈ ਜੀ।
ਇਹ 'ਚੋਂ ਜਿਹੜਾ ਤੂੰ 1000 2000 ਦੀ ਠੀਕ ਕਰਾ ਲਈ ਅਤੇ 5000 ਜਿਹੜੀ ਤੂੰ ਆਪਣੀ ਭੈਣ ਦੀ ਫੀਸ ਦੇਣੀ ਆ ਨਾ, ਉਹ ਵੀ ਦੇ ਲਈ।
ਠੀਕ ਹੈ, ਸ਼ੁਕਰ ਆ ਭਾਈ ਤੁਸੀਂ ਵਾਪਸ ਦੇ ਤੇ। ਅੱਜ ਕੱਲ੍ਹ ਵਰਨਾ ਕਲਯੁੱਗ ਦਾ ਜ਼ਮਾਨਾ ਕੋਈ ਨਹੀਂ ਵੀਰੇ ਪੈਸੇ ਵਾਪਸ ਦਿੰਦਾ ਹੈਗਾ 15,000 ਰੁਪਈਆ ਨਾਲ।
ਨਹੀਂ, ਮੈਂ ਤੇਰੇ ਤੋਂ ਵੱਧ ਲੈ ਲਏ ਸੀਗਾ ਤੇ ਨਾ ਬਾਅਦ 'ਚ ਮੇਰਾ ਹੀ ਜ਼ਮੀਰ ਨਹੀਂ ਮੰਨਿਆ ਚੀਜ਼ ਨੂੰ ਨਾ, ਕਰਕੇ ਮੈਂ ਕਿਹਾ ਤੈਨੂੰ ਬੁਲਾ ਕੇ ਵਾਪਸ ਕਰਦੇ ਆ। ਠੀਕ ਆ,
ਭਾਈ ਤੁਸੀਂ ਬਹੁਤ ਵਧੀਆ ਇਨਸਾਨ ਹੋ, ਰੱਬ ਤੁਹਾਡੇ ਕੰਮ 'ਚ ਬਰਕਤ ਪਾਊਗਾ, ਦੇਖਿਓ। ਠੀਕ ਹੈ ਜੀ। ਚਲੋ ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਆਹ ਕੀ ਕੀਤਾ?
ਸੁਰਿੰਦਰ ਵੀਰੇ, ਤੁਹਾਡੀ ਗੱਲ ਨਾ ਮੇਰੇ ਜ਼ਿਹਨ 'ਚ ਬਹਿ ਗਈ। ਜਿੰਨੇ ਕੁ ਪੈਸੇ ਜਾਇਜ਼ ਸੀ ਉਹ ਮੈਂ ਲੈ ਲਏ, ਬਾਕੀ ਉਹਨੂੰ ਮੋੜ ਤੇ। 35,000 ਲੈ ਕੇ ਮੈਨੂੰ ਉਨੀ ਖੁਸ਼ੀ ਨਹੀਂ ਹੋਈ ਸੀ ਜਿੰਨੀ ਮੈਂ ਹੁਣ ਉਹਨੂੰ ਬੰਦੇ ਦੇਖ ਕੇ ਖੁਸ਼ੀ ਹੋਈ ਹੈ। ਜਿੰਨੇ ਉਹ ਫੀਸ ਦੇ ਕੇ ਜਦ ਤੱਕ ਖੁਸ਼ ਹੋ ਕੇ ਗਿਆ ਨਾ ਬੰਦਾ, ਮਨ ਨੂੰ ਸਕੂਨ ਜਿਹਾ ਮਿਲਿਆ।
ਭਾਜੀ, ਪਤਾ ਕੀ ਗੱਲ ਆ, ਦੁਨੀਆ ਨਾ ਦੁਆਵਾਂ 'ਤੇ ਟਿਕੀ ਹੋਈ ਆ। ਬਦਦੁਆਵਾਂ ਤਾਂ ਫ੍ਰੀ 'ਚ ਮਿਲ ਜਾਂਦੀਆਂ ਨੇ, ਪਰ ਦੁਆਵਾਂ ਲਈ ਨਾ ਬਹੁਤ ਪੈਸੇ ਖਰਚ ਕਰਨੇ ਪੈਂਦੇ ਆ। ਕਈ ਵਾਰੀ ਪੈਸੇ ਖਰਚ ਕੇ ਵੀ ਦੁਆਵਾਂ ਨਹੀਂ ਮਿਲਦੀਆਂ। ਜਿਹੜੀਆਂ ਅਸੀਸਾਂ ਨੇ ਨਾ, ਉਹਦੇ ਨਾਲ ਜ਼ਿੰਦਗੀ ਚੱਲਦੀ ਆ। ਤੁਸੀਂ ਉਹ ਬੰਦੇ ਨੂੰ ਨਾ ਖੁਸ਼ੀਆਂ ਦਿੱਤੀਆਂ ਨੇ, ਅਗਲਾ ਤੁਹਾਨੂੰ ਤਾਂ ਦੁਆ ਦੇ ਕੇ ਗਿਆ। ਗੱਲ 15-20 ਹਜ਼ਾਰ ਦੀ ਨਹੀਂ ਹੈਗੀ, ਗੱਲ ਇਹ ਆ ਕਿ ਆਪਾਂ ਇਨਸਾਨ ਆ ਅਤੇ ਇਨਸਾਨ ਹੀ ਇਨਸਾਨ ਨੂੰ ਖੁਸ਼ੀ ਦੇ ਸਕਦਾ।
ਖੁਸ਼ੀਆਂ ਬੀਜ਼ ਜਵਾਨਾਂ, ਹਾਸੇ ਉੱਗਣਗੇ ਹਾਸੇ।
ਤੁਸੀਂ ਅੱਜ ਬਹੁਤ ਵੱਡਾ ਕੰਮ ਕੀਤਾ। ਚਲੋ ਆਓ।
ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।